ਲਓ ਵੀ ਦੋਸਤੋ, ਜਿਨ੍ਹਾਂ ਦੇ ਕੱਦ ਫਿੱਡੇ ਫਿੱਡੇ ਛੋਟੇ ਛੋਟੇ ਰਹਿ ਗਏ ਆ ਨਾ, ਘਰ ਦੀਆਂ ਪੌੜੀਆਂ ਦੇ ਨਾਲ ਤੁਸੀਂ ਬਹੁਤ ਜ਼ਿਆਦਾ ਲੰਬਾ ਆਪਣਾ ਕੱਦ ਆ ਉਹ ਕਰ ਸਕਦੇ ਜੇ ਤੁਸੀਂ। ਉਸ ਤੋਂ ਬਾਅਦ ਜਦੋਂ ਤੁਸੀਂ ਆਪਣੇ ਘਰ ਦੇ ਵਿੱਚ ਐਂਟਰ ਹੋਵੋਗੇ ਨਾ, ਤੁਹਾਨੂੰ ਝੁੱਕ ਕੇ ਜਾਣਾ ਪਊਗਾ, ਨਹੀਂ ਤੇ ਤੁਸੀਂ ਉੱਪਰ ਵੱਜੋਗੇ। ਇੰਨੇ ਕੁ ਜ਼ਿਆਦਾ ਤੁਸੀਂ ਲੰਬੇ ਬਾਂਸ ਵਾਂਗੂ ਹੋ ਜਾਓਗੇ। ਲਓ ਵੀ ਦੋਸਤੋ, ਜਿਨ੍ਹਾਂ ਲੋਕਾਂ ਦੇ ਕੱਦ ਨਿੱਕੇ ਰਹਿ ਜਾਂਦੇ ਆ, ਫਿੱਡੇ ਫਿੱਡੇ ਜਿਹੇ ਰਹਿ ਜਾਂਦੇ ਆ, ਛੋਟੇ ਕੱਦ ਦੀ ਬਹੁਤ ਜ਼ਿਆਦਾ ਪ੍ਰੋਬਲਮ, ਜ਼ਿਆਦਾਤਰ ਅੱਜ ਕੱਲ੍ਹ ਜਿਹੜੀਆਂ ਕੁੜੀਆਂ ਹੈ ਨਾ, ਉਹਨਾਂ ਦੇ ਜਿਹੜੇ ਕੱਦ ਆ ਬਹੁਤ ਜ਼ਿਆਦਾ ਛੋਟੇ ਰਹਿ ਜਾਂਦੇ। ਪਰ ਦੋਸਤੋ, ਇਹ ਜਿਹੜੇ ਘਰ ਦੀਆਂ ਪੌੜੀਆਂ ਹੈ ਨਾ, ਪੌੜੀਆਂ ਦੇ ਨਾਲ ਤੁਸੀਂ ਇੱਕ ਐਕਸਰਸਾਈਜ਼ ਕਰਨੀ ਆ, ਜਿਹੜੀ ਐਕਸਰਸਾਈਜ਼ ਅੰਗਰੇਜ਼ ਗੋਰੇ ਵੀ ਵਰਤਦੇ ਆ, ਅਮਰੀਕਾ ਦੇ ਗੋਰੇ ਵੀ ਇਹ ਵਾਲੀ ਐਕਸਰਸਾਈਜ਼ ਵਰਤਦੇ ਆ, ਜਿਨ੍ਹਾਂ ਦੇ ਕੱਦ ਬਹੁਤ ਛੋਟੇ ਰਹਿ ਜਾਂਦੇ ਆ, ਜਿਨ੍ਹਾਂ ਨੂੰ ਲੋਕ ਛੋਟੂ ਛੋਟੂ ਜਾਂ ਨਿੱਕੂ ਨਿੱਕੂ ਕਹਿਣ ਲੱਗ ਪੈਂਦੇ ਜਾਂ ਫਿਰ ਮਖੌਲਾਂ ਕਰਦੇ ਆ ਕਿ ਓਏ ਛੋਟੂ ਇੱਧਰ ਆ। ਦੋਸਤੋ, ਐਡਾ ਕੁ ਇਹ ਜਿਹੜਾ ਤਗੜਾ ਕਮਾਲ ਆ, ਤੁਸੀਂ ਆਪਣਾ ਕੱਦ ਇੰਨਾ ਕੁ ਉੱਚਾ ਕਰ ਸਕਦੇ ਜੇ, ਤੁਸੀਂ ਰਾਤ ਨੂੰ ਆਪਣੇ ਘਰ ਦੀਆਂ ਕੰਧਾਂ ਦੇ ਵਿੱਚ ਵੱਜਦੇ ਫਿਰੋ, ਛੱਤਾਂ ਦੇ ਉੱਤੇ ਜਿਹੜਾ ਤੁਹਾਡਾ ਸਿਰ ਆ ਉਹ ਵੱਜੂਗਾ। ਇਹ ਦੋਸਤੋ ਜਿਹੜਾ ਤਰੀਕਾ ਨਾ ਆਪਾਂ ਦੂਰੋਂ ਲੱਭ ਕੇ ਲਿਆਂਦਾ, ਇਹਦੇ ਵਿੱਚ ਕੋਈ ਵੀ ਤੁਹਾਨੂੰ ਦਵਾਈ ਖਾਣ ਦੀ ਲੋੜ ਨਹੀਂ ਪੈਣੀ, ਕੁਛ ਨਹੀਂ ਕਰਨ ਦੀ ਲੋੜ ਪੈਣੀ, ਸਿਰਫ ਇੱਕ ਐਕਸਰਸਾਈਜ਼ ਹੈ ਜਿਹੜੀ ਤੁਸੀਂ ਪੌੜੀਆਂ ਦੇ ਨਾਲ ਕਰਨੀ ਹੈ ਤੇ ਤੁਹਾਡਾ ਜਿਹੜਾ ਕੱਦ ਹੈ ਸਿਰਫ 1 ਹਫ਼ਤੇ ਜ਼ਿਆਦਾ ਜਿਹੜਾ ਤੁਹਾਨੂੰ ਬਦਲਾਅ ਆ ਆਪਣੇ ਆਪ 'ਚ ਨਜ਼ਰ ਆਏਗਾ। ਕਿਵੇਂ ਕਰਨਾ ਦੋਸਤੋ, ਐਕਸਰਸਾਈਜ਼ ਕਿਵੇਂ ਕਰਨੀ ਆ, ਉਹ ਤੁਹਾਨੂੰ ਦੱਸਦੇ ਆ, ਜਿਹੜੀ ਗੋਰੇ ਵੀ ਵਰਤਦੇ ਆ। ਤੁਸੀਂ ਬਸ ਵੀਡੀਓ ਦੇ ਨਾਲ ਬਣੇ ਰਹੋ ਤੇ ਸਾਰਿਆਂ ਤੱਕ ਸ਼ੇਅਰ ਜ਼ਰੂਰ ਕਰਿਓ, ਕਿਉਂਕਿ ਲੋਕਾਂ ਦੇ ਜਿਹੜੇ ਕੱਦ ਆ ਬਹੁਤ ਜ਼ਿਆਦਾ ਛੋਟੇ ਰਹਿ ਜਾਂਦੇ ਬੱਚੇ। ਲਓ ਵੀ ਦੋਸਤੋ, ਜਿਨ੍ਹਾਂ ਬੱਚਿਆਂ ਦੇ ਕੱਦ ਬਹੁਤ ਜ਼ਿਆਦਾ ਛੋਟੇ ਰਹਿ ਗਏ ਆ ਨਾ, ਉਹਨਾਂ ਨੇ ਐਕਸਰਸਾਈਜ਼ ਕਰਨੀ ਕਿਸ ਤਰੀਕੇ ਨਾਲ ਤੇ ਕਿਸ ਟਾਈਮ ਤੇ ਕਰਨੀ ਆ, ਉਹ ਵੀ ਤੁਹਾਨੂੰ ਦੱਸਦੇ ਆ। ਵੀ ਤੁਸੀਂ ਦੋਸਤੋ ਸਵੇਰੇ ਜਲਦੀ ਉੱਠਣਾ ਹੈ। ਜਿਸ ਤਰ੍ਹਾਂ ਦੋਸਤੋ ਆਪਾਂ ਡਾਕਟਰ ਕੋਲ ਜਾਂਦੇ ਆ ਤੇ ਇੱਕ ਦਵਾਈ ਖਾਂਦੇ ਆ, ਹਨਾ, ਡਾਕਟਰ ਆਪਾਂ ਨੂੰ ਦੱਸਦਾ ਕਿ ਦਵਾਈ ਸਵੇਰੇ ਖਾਣੀ, ਦੁਪਹਿਰੇ ਖਾਣੀ, ਸ਼ਾਮ ਨੂੰ ਖਾਣੀ, ਜਾਂ ਫਿਰ ਕੱਲੀ ਸਵੇਰੇ ਖਾਣੀ ਜਾਂ ਸ਼ਾਮ ਨੂੰ ਖਾਣੀ। ਉਸੇ ਤਰੀਕੇ ਦੇ ਨਾਲ ਹੀ ਇਹ ਜਿਹੜੀ ਐਕਸਰਸਾਈਜ਼ ਹੈ ਨਾ, ਦਿਨ ਦੇ ਵਿੱਚ ਸਿਰਫ ਇੱਕੋ ਟਾਈਮ ਹੀ ਕਰਨੀ ਆ। ਤੇ ਕਰਨੀ ਕਿਸ ਟਾਈਮ ਤੇ ਆ? ਤੁਸੀਂ ਤੜਕੇ ਕਰਨੀ ਆ। ਇਹ ਨਹੀਂ ਆ ਕਿ ਆਪਾਂ ਤੜਕੇ 8 ਵਜੇ ਉੱਠ ਗਏ ਜਾਂ 9 ਵਜੇ ਉੱਠ ਗਏ ਜਾਂ 7 ਵਜੇ ਉੱਠ ਗਏ। ਨਾ ਦੋਸਤੋ, ਤੜਕੇ ਤੜਕੇ ਆਪਾਂ ਜਿਹੜੀ ਐਕਸਰਸਾਈਜ਼ ਹੈ ਨਾ, ਇਹ ਕਰਨੀ ਆ ਤੁਸੀਂ 5 ਵਜੇ ਉੱਠ ਕੇ। ਕਹਿਣ ਤੋਂ ਭਾਵ ਕਿ ਸੂਰਜ ਚੜ੍ਹਨ ਤੋਂ ਪਹਿਲਾਂ, ਸੂਰਜ ਚੜ੍ਹਨ ਤੋਂ ਪਹਿਲਾਂ ਤੁਸੀਂ ਪਹਿਲਾਂ ਕੋਠੇ ਤੇ ਆ ਕੇ ਜਾਂ ਆਪਣੇ ਘਰ ਦੀ ਪੌੜੀ ਦੇ ਲਾਗੇ ਜਾ ਕੇ ਪੰਜ ਲੰਬੇ ਲੰਬੇ ਸਾਹ ਲੈਣੇ ਆ। ਲੰਬੇ ਲੰਬੇ ਸਾਹ ਲੈਣ ਤੋਂ ਬਾਅਦ ਤੁਸੀਂ ਐਕਸਰਸਾਈਜ਼ ਕਿਵੇਂ ਕਰਨੀ ਆ, ਉਹ ਤੁਹਾਨੂੰ ਦੱਸ। ਲਓ ਵੀ ਦੋਸਤੋ, ਤੁਸੀਂ ਕੋਈ ਵੀ ਜਿਹੜਾ ਆਪਣੇ ਪੈਰ ਦੇ ਵਿੱਚ ਕੋਈ ਬੂਟ ਨਹੀਂ ਪਾਉਣਾ, ਕੋਈ ਚੱਪਲ ਨਹੀਂ ਪਾਉਣੀ। ਉਸ ਤੋਂ ਬਾਅਦ ਤੁਸੀਂ ਆਪਣੇ ਘਰ ਦੀਆਂ ਪੌੜੀਆਂ ਦੇ ਉੱਤੇ ਆ ਜਾਓ। ਪੌੜੀਆਂ ਦੇ ਉੱਤੇ ਆ ਕੇ ਕੀ ਕਰਨਾ ਕਿ ਆਪਣਾ ਅੱਧਾ ਪੈਰ ਆਪਣੀ ਪੌੜੀ ਦੇ ਉੱਪਰ ਰੱਖਣਾ ਤੇ ਅੱਧਾ ਪੈਰ ਆਪਣਾ ਨੰਗਾ ਥੱਲੇ ਹੀ ਰੱਖਣਾ ਹੈ। ਇਸ ਤਰੀਕੇ ਦੇ ਨਾਲ ਦੋਵੇਂ ਪੈਰ ਆਪਾਂ ਇੱਥੇ ਰੱਖ ਲਵਾਂ। ਚੈੱਕ ਕਰੋ ਦੋਸਤੋ, ਬਿਲਕੁਲ ਇਸੇ ਤਰੀਕੇ ਦੇ ਨਾਲ ਤੁਸੀਂ ਜਿਹੜਾ ਪੌੜੀ ਦੇ ਖਲੋ ਜਾਣਾ ਹੈ ਤੇ ਇਹ ਤੁਸੀਂ 5 ਮਿੰਟ ਪਹਿਲਾਂ ਤਾਂਹ ਨੂੰ ਕਰਨਾ ਹੈ, ਫਿਰ ਠਾਂਹ ਹੋ ਜਾਣਾ। ਤੋ ਤੁਸੀਂ ਜਿਹੜੀ ਐਕਸਰਸਾਈਜ਼ ਹੈ ਨਾ, 5 ਵਜੇ ਸਵੇਰੇ ਉੱਠ ਕੇ ਇਸ ਤਰ੍ਹਾਂ ਕਰੀ ਜਾਣਾ, ਕਰੀ ਜਾਣਾ, ਘੱਟੋ ਘੱਟ ਇਹਨੂੰ ਆਪਾਂ 15 ਮਿੰਟ ਕਰਨੀ ਹੈ।
ਦੋਸਤੋ, ਇਹ ਵਾਲੀ ਜਿਹੜੀ ਐਕਸਰਸਾਈਜ਼ ਹੈ ਨਾ, ਇਹ ਕਰਨੀ ਹੈ। ਇਹ ਕਰਨੀ ਦੇ ਨਾਲ ਹੁੰਦਾ ਕੀ ਹੈ ਕਿ ਜਿਹੜੀਆਂ ਆਪਣੀਆਂ ਥੱਲੜੀਆਂ ਮਾਸਪੇਸ਼ੀਆਂ ਹੈ ਨਾ, ਤੇ ਇਹਦਾ ਜਿਹੜਾ ਜ਼ੋਰ ਹੈ, 10 ਵਾਰ ਉੱਤੇ ਥੱਲੇ ਹੋਵੋਗੇ ਨਾ, ਤੇ ਤੁਹਾਨੂੰ ਪਤਾ ਲੱਗੇਗਾ ਕਿ ਤੁਹਾਡੀਆਂ ਜਿਹੜੀਆਂ ਪੈਰਾਂ ਦੀਆਂ ਤੇ ਲੱਤਾਂ ਦੀਆਂ ਤੇ ਜਿਹੜੀਆਂ ਗੋਡੇ ਦੀਆਂ ਮਾਸਪੇਸ਼ੀਆਂ ਸਾਰੀਆਂ ਮਾਈਨਰ ਜਾਂ ਥੋੜ੍ਹਾ ਜਿਹਾ ਜਿਹੜਾ ਪੇਨ ਹੈ ਨਾ, ਉਹ ਫੀਲ ਹੋਊਗੀ, ਥੋੜ੍ਹੀ ਜਿਹੀ ਦਰਦ ਫੀਲ ਹੋਊਗੀ। ਉਹ ਮਾਸਪੇਸ਼ੀਆਂ ਜਿਹੜੀਆਂ ਆਪਣੀਆਂ ਲੰਬੀਆਂ ਹੋਣਗੀਆਂ, ਖਿੱਚੀਆਂ ਜਾਣਗੀਆਂ ਤੇ ਉਹ ਆਪਣੇ ਸਾਰੇ ਸਰੀਰ ਦੇ ਵਿੱਚ ਪਤਾ ਲੱਗੇਗਾ ਕਿ ਹਾਂ ਵੀ ਐਕਸਰਸਾਈਜ਼ ਹੋ ਰਹੀ। ਇਹ ਐਕਸਰਸਾਈਜ਼ ਦੋਸਤੋ ਇਸ ਤਰ੍ਹਾਂ ਹੀ ਕਰਨੀ ਹੈ। ਇਹ ਨਹੀਂ ਹੈ ਕਿ ਆਪਾਂ ਪੂਰਾ ਪੈਰ ਇੱਥੇ ਧਰ ਲੈਣਾ ਜਾਂ ਫਿਰ ਮਾੜਾ ਜਿਹਾ ਧਰਨਾ। ਪੱਬ ਜਿਹੜਾ ਆਪਣੀ ਉਂਗਲਾਂ ਤੋਂ ਮਾੜੀ ਜਿਹੀ ਪਿੱਛੇ, ਆਪਾਂ ਬਾਕੀ ਪੈਰ ਆਪਾਂ ਥੱਲੇ ਹੀ ਰਹਿਣ ਦੇਣਾ ਇਸੇ ਤਰੀਕੇ ਦੇ ਨਾਲ, ਠੀਕ ਹੈ ਨਾ ਦੋਸਤੋ? ਇਸ ਤਰੀਕੇ ਦੇ ਨਾਲ ਹੀ ਤੁਸੀਂ ਆਪਣੇ ਘਰ ਦੇ ਵਿੱਚ ਐਕਸਰਸਾਈਜ਼ ਕਰਨੀ ਹੈ, ਠੀਕ ਹੈ ਨਾ ਦੋਸਤੋ? ਇਸ ਤਰੀਕੇ ਦੇ ਨਾਲ ਹੀ ਜਿਹੜੇ ਲੋਕ ਛੋਟੇ ਨੇ ਜਾਂ ਜਿਨ੍ਹਾਂ ਦੇ ਕੱਦ ਜਿਹੜੇ ਬਹੁਤ ਛੋਟੇ ਰਹਿ ਗਏ, ਬੱਚਿਆਂ ਦੇ ਕੱਦ, ਕੁੜੀਆਂ ਦੇ, ਸਪੈਸ਼ਲੀ ਕੁੜੀਆਂ ਜਿਹੜੀਆਂ ਅੱਜ ਕੱਲ੍ਹ ਬਹੁਤ ਛੋਟੀਆਂ ਛੋਟੀਆਂ ਰਹਿ ਜਾਂਦੀਆਂ। ਜਿਹੜੇ ਬੱਚੇ ਆ ਉਹ ਪੜ੍ਹਦੇ ਭਾਵੇਂ ਕਾਲਜ 'ਚ ਹੋਣ, ਭਾਵੇਂ 12ਵੀਂ ਕਲਾਸ 'ਚ ਪੜ੍ਹਦੇ ਹੋਣ, ਤਾਂ ਵੀ ਛੋਟੇ ਲੱਗਦੇ ਆ ਕਿ ਜਿੱਦਾਂ ਪੰਜਵੀਂ ਛੇਵੀਂ 'ਚ ਪੜ੍ਹਦੇ ਆ। ਇਹ ਐਕਸਰਸਾਈਜ਼ ਦੋਸਤੋ 15 ਮਿੰਟ ਕਰਨ ਤੋਂ ਬਾਅਦ ਕੀ ਕਰਨਾ ਕਿ ਤੁਸੀਂ ਇੱਕ ਗਲਾਸ ਸਵੇਰੇ ਦੁੱਧ ਦਾ ਪੀਣਾ, ਭਾਵੇਂ ਗਰਮ ਲੈ ਲਓ ਤੇ ਭਾਵੇਂ ਲੈ ਲਓ ਠੰਡਾ। ਇੱਕ ਗਲਾਸ ਦੁੱਧ ਦਾ ਪੀ ਕੇ ਤੇ ਇਹ ਵਾਲੀ ਐਕਸਰਸਾਈਜ਼ ਦੋਸਤੋ ਲਗਾਤਾਰ ਜੇ ਤੁਸੀਂ 1 ਹਫ਼ਤਾ ਕੀਤੀ ਨਾ, ਤੇ ਤੁਹਾਨੂੰ ਬਦਲਾਅ ਆਉਣਾ ਨਜ਼ਰ ਆ ਜਾਊਗਾ। ਤੇ ਲਗਾਤਾਰ ਜੇ ਤੁਸੀਂ 2 ਮਹੀਨੇ ਕਰ ਲਈ ਨਾ, ਤੇ ਕੱਦ ਦੇ ਵਿੱਚ ਤੁਹਾਡਾ ਇੰਨਾ ਕੁ ਜ਼ਿਆਦਾ ਫਰਕ ਨਜ਼ਰ ਆਊਗਾ ਕਿ ਕੀ ਕਹਿਣ ਦੀਆਂ ਗੱਲਾਂ। ਤੁਸੀਂ ਇੰਨੇ ਕੁ ਜ਼ਿਆਦਾ ਦੋਸਤੋ ਬਾਂਸ ਵਾਂਗੂ ਲੰਬੇ ਹੋ ਜਾਓਗੇ ਨਾ, ਤੁਸੀਂ ਘਰ ਦੀਆਂ ਜਿਹੜੀਆਂ ਛੱਤਾਂ 'ਚ ਵੱਜਦੇ ਫਿਰੋਗੇ, ਤੁਹਾਡਾ ਸਿਰ ਛੱਤਾਂ 'ਚ ਵੱਜਦਾ ਫਿਰੂਗਾ। ਇਹ ਤਰੀਕਾ ਦੋਸਤੋ ਬਹੁਤ ਹੀ ਜ਼ਿਆਦਾ ਵਧੀਆ ਵਾ। ਤੁਸੀਂ ਇੱਕ ਵਾਰ ਇਹਨੂੰ ਅਜਮਾ ਕੇ ਵੇਖੋਗੇ ਨਾ, ਤੇ ਤੁਸੀਂ ਆਪਣੇ ਘਰ ਦਾ ਜਿਹੜਾ ਬੂਹਾ ਵੀ ਲੰਘੋਗੇ, ਤੁਸੀਂ ਉੱਪਰ ਟੱਚ ਕਰਕੇ ਜਾਓਗੇ, ਤੁਹਾਨੂੰ ਜਿਹੜਾ ਝੁੱਕ ਕੇ ਥੱਲੇ ਨੂੰ ਜਾਣਾ ਪਏਗਾ। ਇੰਨਾ ਕੁ ਇਹ ਜਿਹੜਾ ਤਗੜਾ ਤਰੀਕਾ ਆ। ਤੁਸੀਂ ਇੱਕ ਵਾਰ ਦੋਸਤੋ ਇਹ ਵਾਲੀ ਐਕਸਰਸਾਈਜ਼ ਕਰਕੇ ਜਰੂਰ ਵੇਖਿਓ, ਬਹੁਤ ਵਧੀਆ ਤੁਹਾਨੂੰ ਇਹਦਾ ਰਿਜ਼ਲਟ ਹੈ ਜਿਹੜਾ ਉਹ ਮਿਲੂਗਾ। ਤੇ ਦੋਸਤੋ, ਵੀਡੀਓ ਚੰਗੀ ਲੱਗੀ ਨਾ ਤੇ ਦੱਬ ਕੇ ਸ਼ੇਅਰ ਕਰਕੇ ਜਾਇਓ ਉਹਨਾਂ ਲੋਕਾਂ ਤੱਕ ਜਿਨ੍ਹਾਂ ਦੇ ਕੱਦ ਬਹੁਤ ਜ਼ਿਆਦਾ ਫਿੱਡੇ ਫਿੱਡੇ ਰਹਿ ਗਏ ਆ। ਤੇ ਗਾਂਹ ਵੀ ਇਦਾਂ ਦੀਆਂ ਹੋਰ ਇਨਫੋਰਮੇਟਿਵ ਵੀਡੀਓਜ਼ ਵੇਖਣ ਲਈ ਆਪਣੇ ਪੇਜ ਨੂੰ ਦੋਸਤੋ ਫੋਲੋ ਕਰਕੇ ਜਰੂਰ ਜਾਇਓ। ਧੰਨਵਾਦ ਸਾਰਿਆਂ ਦਾ।